ਠੀਕ ਹੈ, ਠੀਕ ਹੈ, ਇੱਧਰ ਵੀ ਬੜਾ, ਇੱਧਰ ਵੀ, ਇੱਧਰ ਵੀ, ਇੱਧਰ ਵੀ।
ਚੁੱਪ ਕਰ।
ਆ ਦੋ ਲੱਖ ਵਾਲਾ ਐਪਲੀ ਵਾਰ ਛੱਡ ਗਿਆ।
ਉਹ ਬੰਨਿਆ ਹੋਇਆ ਸੀ ਆ, ਇੱਥੇ ਹੋ ਗਿਆ।
ਉਹਦੇ ਕੋਣੇ ਗੋਨੇ ਦੀ ਖਰਮਾ ਖਬਰਾਂ।
ਬਾਲਟੀਆਂ ਉੱਧਰ ਪਈਆਂ ਇੱਥੇ।
ਲਾਲ ਹੋ ਗਿਆ ਕਮਰਾ ਸਾਰਾ।
ਖਲੇਪੜ ਚ ਲਈ ਜਾਂਦੇ।
ਸ਼ਾਰਟ ਸਰਕਟ ਕਰਕੇ ਹੋਇਆ ਆ, ਬੋਰਡ ਕਰਕੇ ਹੋਇਆ ਲੱਗਦਾ ਹੈਗਾ।
ਗੱਡੀ ਹੋਈ ਹੈ, ਕੱਢ ਦੀਆਂ ਨੇ।
ਕੋਈ ਨਹੀਂ ਕਿਹਾ, ਬਸ ਹੱਥ ਨਾਲ ਕੁਛ।
ਨਾਮ ਕੀ ਨਾਮ ਮੇਰਾ ਨਾਮ ਅੰਕਲ ਦਾ ਕੀ ਨਾਮ ਹੈਗਾ ਭਾਬੀ? ਸੁਰਤਾ।
ਹਾਂਜੀ ਵੀਰ ਜੀ, ਤੁਹਾਡੀ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਹੈ ਜੀ?
ਇਹ ਜੀ ਬਿਜਲੀ ਕਰਕੇ ਹੋਇਆ ਜੀ, ਬਿਜਲੀ ਦਾ ਸਰਕਟ ਹੋ ਗਿਆ ਜੀ, ਸਪਾਰਕ ਸਪੁਰਕ ਹੋ ਗਈ ਬਿਜਲੀ ਜੀ।
ਬਾਈ ਜੀ, ਜਾਨੀ ਨੁਕਸਾਨ ਤੋਂ ਬਚਤ ਰਹੇਗੀ?
ਹਾਂ ਜੀ, ਉਹ ਥੋੜਾ ਜਿਹਾ ਘਰਦਿਆਂ ਨੂੰ ਥੋੜਾ ਜਿਹਾ ਹੋ ਗਈ ਜੀ ਦਿੱਕਤ ਜੀ, ਹੋਰ ਤਾਂ ਕੋਈ ਨਹੀਂ ਗੀ। ਘਰਦਿਆਂ ਨੂੰ ਪੂਰੀ ਬਚਤ ਹੋਈ ਹੈ ਜੀ। ਉਹ ਬਾਲ- ਬਾਲਾਂ ਬੂਲਾਂ ਤੇ ਮਾੜੀ ਅੱਗ ਪੈ- ਬਾਲਾਂ ਬੂਲਾਂ ਤੇ ਮਾੜੀ ਅੱਗ ਪੈ ਗਈ। ਨੁਕਸਾਨ ਤਾਂ ਨੁਕਸਾਨ ਕੱਪੜੇ ਕੁਪੜੇ, ਪੇਟੀ ਪੁੱਟੀ, ਉਹ ਮੰਜੇ ਮੁੰਜੇ ਸਾਰੇ ਹੀ, ਰਜਾਈ ਰਜੂਈਆਂ, ਫਰਿੱਜ ਮੱਚ ਗਿਆ ਜੀ ਫਰਿੱਜ ਵੀ ਮੱਚ ਗਿਆ ਜੀ ਤੇ ਉਧਰ ਹੋਰ ਸਮਾਨ ਪਿਆ ਸੀਗਾ ਜੀ।
ਵਗੈਰਾ।
ਤੁਹਾਡੇ ਮੁਤਾਬਕ ਕਿੰਨਾ ਕੁ ਨੁਕਸਾਨ ਹੈ ਜੀ?
ਇਹ ਤਾਂ ਤਾਂ ਦੇਖੋ ਜੀ, ਲੱਖ ਡੇਢ ਲੱਖ ਦਾ ਨੁਕਸਾਨ ਤਾਂ ਹੋ ਗਿਆ ਹੋਊਗਾ ਜੀ।
ਵੀਰ ਜੀ, ਤੁਸੀਂ ਅੱਗ ਬੁਝਾਈ ਹੈਗੀ ਨਾਲ ਲੱਗ ਕੇ, ਤੁਹਾਡਾ ਕੀ ਕਹਿਣਾ ਹੈ?
ਬਈ ਮੇਰਾ ਕਹਿਣਾ ਹੈ ਵੀ ਇਹ ਸਰਕਟ ਨਾਲ ਅੱਗ ਲੱਗੀ ਸੀਗੀ, ਠੀਕ ਹੈ ਜੀ, ਤੇ ਵੀ ਜਾਨੀ ਮਾਨੀ ਨੂੰ ਕੋਈ ਨੁਕਸਾਨ ਤਾਂ ਨਹੀਂ ਹੋਇਆ, ਪਰ ਐ ਵੀ ਹੈਗਾ ਬੱਚਿਆਂ ਦਾ ਬਚਾਅ ਹੋ ਗਿਆ। ਬੱਚੇ ਅੰਦਰ ਸੀਗੇ, ਕੱਢ ਦਿੱਤੇ ਜੀ ਬਾਹਰ। ਤੇ ਅੱਗ ਤਾਂ ਬਾਹਲਾ ਬੁਰਾ ਹਾਲ ਹੋ ਗਿਆ ਸੀਗਾ ਇਹਨਾਂ ਦੀ, ਉੱਤੇ ਡਾਟ ਵੀ ਮੱਚਣ ਕਰਕੇ ਡਿੱਗਣ ਲੱਗ ਗਈ। ਤੇ ਮੇਰੇ ਹਿਸਾਬ ਨਾਲ ਵੀ ਡੇਢ ਦੋ ਲੱਖ ਦੇ ਨੇੜੇ ਇਹਨਾਂ ਦਾ ਨੁਕਸਾਨ ਹੋ ਚੁੱਕਿਆ। ਇਹਨਾਂ ਦਾ ਫਰਿੱਜ, ਬੈੱਡ, ਮੰਜੇ, ਪੇਟੀ ਵੀ ਸਾਰਾ ਕੁਝ ਮੱਚ ਚੁੱਕਿਆ ਜੀ। ਕੱਪੜਾ ਤਾਂ ਇੱਕ ਵੀ ਨਹੀਂ ਬਚਾ। ਮਾੜੀ ਜੀ ਨਿਗਾਹ ਮਾਰੋ, ਇੱਥੇ ਪੇਟੀ ਖਾਲੀ ਪਈ ਹੈ ਜਮਾਂ, ਸਾਰਾ ਕੁਝ ਮੱਚਿਆ ਪਿਆ ਹੈਗਾ ਜਮਾਂ, ਠੀਕ ਆ। ਤੇ ਗਰੀਬ ਬੰਦੇ ਆ ਤੇ ਵਿਚਾਰੇ ਮਸਾ ਟਾਈਮ ਪਾਸ ਕਰਦੇ ਆ ਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਸਾਡੀ ਮੰਗ ਇਹ ਹੈ ਜੀ ਵੀ ਇਹਨਾਂ ਦਾ ਕੋਈ ਮਾੜਾ ਮੋਟਾ ਯੋਗਦਾਨ ਦਿੱਤਾ ਜਾਵੇ, ਵੀ ਇਹਨਾਂ ਦਾ ਵਿਚਾਰ ਦਾ ਨੁਕਸਾਨ ਹੋ ਗਿਆ, ਘਰਾਂ ਦੇ ਕੰਮ ਕਰਕੇ ਭਾਂਡੇ ਮਾਂਜ ਕੇ ਵਿਚਾਰੇ ਆਪਦਾ ਟਾਈਮ ਪਾਸ ਕਰਦੇ ਆ ਜੀ, ਠੀਕ ਆ। ਇਹਨਾਂ ਦੇ ਜਵਾਕ ਮਾਂ ਪਿਓ ਨੂੰ ਦਿਖਦਾ ਨਹੀਂਗਾ, ਆਹ ਵਿਚਾਰੀ ਲੋਕਾਂ ਦੇ ਘਰੇ ਜਾ ਕੇ ਭਾਂਡੇ ਮਾਂਜਦੀ ਆ ਜੀ। ਤੇ ਪ੍ਰਸ਼ਾਸਨ ਨੂੰ ਸਾਡੀ ਆਹੀ ਮੰਗ ਹੈ ਵੀ ਇਹਨਾਂ ਦਾ ਵੀ ਕੀਤਾ ਜਾਵੇ ਹੱਲ, ਜੋ ਵੀ ਹੁੰਦਾ ਪ੍ਰਸ਼ਾਸਨ।
ਸਰ, ਕੀ ਨਾਮ ਹੈ ਜੀ?
ਮੈਂ ਚੌਂਕੀ ਇੰਚਾਰਜ ਐਸਆਈ ਮੋਹਨਦੀਪ ਸਿੰਘ ਗੋਨਿਆਣਾ।
ਸਰ, ਜਿਹੜੀ ਅੱਗ ਲੱਗੀ ਇਹਦਾ ਕੀ ਕਾਰਨ ਹੈ ਕੀ?
ਇਹ ਨਾ ਅਸੀਂ ਆ ਕੇ ਹੁਣ ਪਤਾ ਕੀਤਾ ਪਰਿਵਾਰ ਤੋਂ, ਕੁਝ ਸ਼ਾਰਟ ਸਰਕਟ ਹੋ ਗਿਆ ਬਿਜਲੀ ਦੇ ਨਾਲ ਤੇ ਕਮਰੇ 'ਚ ਉਹਦਾ ਸਮਾਨ ਪਿਆ ਸੀ, ਇੱਕ ਫਰਿੱਜ ਫਰਿੱਜ ਮੱਚ ਗਈ ਤੇ ਪੇਟੀ ਨੂੰ ਅੱਗ ਲੱਗ ਗਈ ਨਾ, ਕੱਪੜੇ ਜਿਹੜੇ ਕੋਈ ਪਾਉਣ ਵਾਲੇ ਜਾਂ ਉਹ ਰਜਾਈਆਂ ਵਗੈਰਾ ਉਹ ਜਲ ਗਈਆਂ, ਪਰ ਹੁਣ ਅੱਗ ਤੇ ਕਾਬੂ ਪਾ ਲਿਆ, ਇੱਕ ਵਾਰੀ ਅੱਗ ਬੁਝ ਗਈ। ਬਾਕੀ ਜਿਹੜੀ ਕੋਈ ਅਗਲੀ ਕੋਈ ਕਾਰਵਾਈ ਹੋਊਗੀ ਆਪਣੇ ਧਿਆਨ 'ਚ ਕੋਈ ਗੱਲਬਾਤ।
ਸਰ, ਇਹ ਪੀੜਤ ਦਾ ਕੀ ਨਾਮ ਹੈ ਜੀ?
ਸੂਰ ਸੂਰਤਾ ਰਾਮ ਹੈ, ਇਹ ਵਾਰਡ ਨੰਬਰ ਅੱਠ ਰਾਜਾ ਬਸਤੀ ਦਾ।